ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਹੈਗੀ ਆ ਇੱਕ ਤਰੀਕ ਜੀ, ਇੱਕ ਅਪ੍ਰੈਲ, ਤੇ ਅੱਜ ਹੈਗਾ APRIL FOOL। ਸਾਨੂੰ ਤਾਂ ਹਜੇ ਹੁਣ ਤੱਕ ਕਿਸੇ ਨੇ ਵੀ APRIL FOOL ਨਹੀਂ ਬਣਾਇਆ, ਹਨਾ ਵੀਰਪਾਲ? ਤੇ ਬਟ ਅਸੀਂ ਸੋਚ ਰਹੇ ਹਾਂ ਵੀ ਆਪਾਂ ਬਣਾ ਦਈਏ ਕਿਸੇ ਨੂੰ APRIL FOOL। ਸੋਚਿਆਗਾ ਵੀ Ricky ਨੂੰ ਬਣਾ ਦਈਏ APRIL FOOL। ਕੀ ਸੋਚੀਏ, ਕਿਵੇਂ ਬਣਾਈਏ? ਐਂ ਕਹਿ ਦਿੰਦੇ ਵੀ ਮੇਰੀ ਸਨੈਪਚੈਟ ਵੈਰੀਫਾਈ ਹੋ ਗਈ।
ਹਾਂ, ਪਹਿਲੀ ਪੇਮੈਂਟ ਵੀ ਆ ਗਈ।
ਹੈਂ?
ਹਾਂ।
ਕਿਉਂਕਿ ਮੈਂ ਸਨੈਪਚੈਟ ਦੀ ਰਿਕੁਐਸਟ ਪਾਈ ਹੋਈ ਆ। ਆਪਾਂ Ricky ਨੂੰ ਕਹਾਂਗੇ ਮੇਰੀ ਸਨੈਪਚੈਟ ਵੈਰੀਫਾਈ ਹੋ ਗਈ ਤੇ ਪੇਮੈਂਟ ਵੀ ਬਣਨ ਲੱਗ ਗਈ, ਵੀ ਡਾਲਰ ਕਨਵਰਟ ਹੋਣ ਲੱਗ ਗਈ। ਆਪਾਂ ਇਦਾਂ ਕਹਿ ਦਿੰਦੇ ਆ, ਕਿਉਂਕਿ ਅੱਜ Ricky ਹੈ ਨਹੀਂ ਗੇ, ਉਹ ਖੇਡਣ ਗਏ ਆ ਮੈਚ ਆਪਣਾ, ਠੀਕ ਆ। ਤੇ ਆਪਾਂ ਫੋਨ ਲਾਵਾਂਗੇ Ricky ਨੂੰ, ਹੁਣੇ ਨਹੀਂ ਲਾਉਂਦੇ ਆਪਾਂ, ਠਹਿਰ ਕੇ ਜੇ ਲਾਵਾਂਗੇ। ਹੁਣ ਤਾਂ ਕੇਰਾਂ ਮੈਂ ਕੱਪੜੇ ਲਿਆਵਾਂ ਜੁਝਾਰ ਦੇ ਜਿਹੜੇ ਕੱਲ ਖਰੀਦੇ ਸੀ। ਗੁੰਤਾਜ ਦਾ ਬਰਥਡੇ ਆ ਰਿਹਾ ਗਾ, ਤਾਂ ਉਹਦੇ ਵਾਸਤੇ ਵੀ ਕੱਪੜੇ ਲਏ ਸੀ, ਉਹ ਲਿਆਵਾਂ। ਚਲਿਏ ਵੀਰਪਾਲ ਆਪਾਂ। ਪਰ ਤੂੰ ਜੁਝਾਰ ਦਾ ਧਿਆਨ ਰੱਖੀ, ਫਿਰ ਉਹ ਰੋਣ ਲੱਗ ਜਾਂਦਾ ਬਾਹਲਾ, ਹਨਾ?
ਹੋਰ ਕੀ ਨਾ ਜੀ।
ਚਲੋ ਮੈਂ ਤਾਂ ਚਾਹ ਪੀ ਲਈ ਬਈ, ਦੋ ਵਾਰੀ ਚਾਹ ਪੀ ਲਈ ਮੈਂ, ਚਾਹ ਪੀ ਪੀ ਨਹੀਂ ਰੱਜਦੀ। ਚਲੋ ਹੁਣ ਮੈਂ ਕੰਮ ਕਰਿਆ ਵਾਂ, ਕਿਉਂਕਿ ਕੰਮ ਤਾਂ ਕਰਨਾ ਹੀ ਪੈਣਾ, ਵਿਹਲੇ ਬੰਦੇ ਨੂੰ ਕਿਸੇ ਨੇ ਰੋਟੀ ਨਹੀਂ ਦੇਣੀ। ਤੇ ਅੱਜ ਮੈਂ ਪਾਈ ਆ ਨਵੀਂ ਟੀ-ਸ਼ਰਟ, ਇਹ ਲਈ ਸੀਗੀ ਆਪਾਂ ਮੈਕਸ ਦਿਓ, ਮੈਕਸ ਦਿਓ ਲਈ ਸੀਗੀ ਮੈਂ, ਛੇ ਸੌ ਦੀ ਆਈ ਸੀਗੀ, ਬਟ ਮੈਨੂੰ ਸੋਹਣੀ ਲੱਗੀ ਇਹ ਗ੍ਰੇ ਜਿਹੇ ਕਲਰ ਦੀ। ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ, ਸੋਹਣੀ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਤੁਸੀਂ ਵੀ ਲਿਆ ਸਕਦੇ ਹੋ, ਇਹਦੇ ਨਾਲ ਦਾ ਸਟਾਕ ਉਹਨਾਂ ਦੇ ਬਹੁਤ ਜ਼ਿਆਦਾ ਪਿਆ, ਕੁਆਲਿਟੀ ਵੀ ਬਹੁਤ ਵਧੀਆ ਤੇ ਰੇਟ ਵੀ ਮੈਨੂੰ ਕੁਆਲਿਟੀ ਵਾਈਜ਼ ਸਹੀ ਲੱਗਿਆ। ਚਲੋ ਜੀ, ਹੁਣ ਜੁਝਾਰ ਦੀ ਸਕੂਟਰੀ ਆ ਖੜੀ ਆ, ਮੰਮੀ ਵਰਗਿਆਂ ਨੂੰ ਛੱਡ ਗਈ ਸੀਗੇ, ਤੇ ਆਪਣੀ ਸਕੂਟਰੀ ਖੜੀ ਆ ਬਾਹਰ, ਤੇ ਆਪਾਂ ਨੂੰ ਸਟਾਰਟ ਕਰੀਏ ਤੇ ਕੰਮ ਕਾਰ ਨਿਬੇੜ ਕੇ ਆਈਏ, ਕਿਉਂਕਿ ਇੱਦਾਂ ਵਿਹਲੇ ਰਹਿ ਕੇ ਤਾਂ ਟਾਈਮ ਪਾਸ ਕਦੇ ਵੀ ਨਹੀਂ ਹੋਣਾ। ਲੋ ਬਈ ਗਾਈਜ਼, ਕੰਮ ਕਾਰ ਕਰ ਲਏ, ਬਟ ਲਿਟਲ ਮੀ ਵਾਲਿਆਂ ਦੇ ਜਾਣਾਗਾ। ਤੇ ਆਹ ਸ਼ਰਟ ਵੀ ਆਪਾਂ ਲਿਟਲ ਮੀ ਵਾਲਿਆਂ ਦੀ ਲਿਆਏ ਸੀਗੇ। ਜੁਝਾਰ ਦੀ ਦੱਸਿਓ ਕਿੱਦਾਂ ਲੱਗ ਰਹੀ ਆ। ਇਦਾਂ ਦੀ ਟੀ-ਸ਼ਰਟ ਤੁਸੀਂ ਲਿਟਲ ਮੀ ਵਾਲਿਆਂ ਤੋਂ ਲਿਆ ਸਕਦੇ ਹੋ, ਉਹਨਾਂ ਕੋਲ ਪਈ ਆ ਇਦਾਂ ਦੀਆਂ ਹੋਰ ਵੀ, ਠੀਕ ਹੈ। ਜੁਝਾਰ ਦੀ ਲਿਆਂਦੀ ਸੀ ਆਪਾਂ, ਤੇ ਬਾਕੀ ਆਪਾਂ ਹੋਰ ਕੱਪੜੇ ਅੱਜ ਲੈ ਕੇ ਆਵਾਂਗੇ ਜੁਝਾਰ ਦੇ ਉਹਨਾਂ ਦੇ। ਤੇ Ricky ਨੂੰ ਆਪਾਂ ਬਣਾਉਣਾ ਅੱਜ APRIL FOOL, ਠੀਕ ਆ। ਕਰਦੇ ਹਾਂ ਆਪਾਂ Ricky ਨੂੰ ਫੋਨ। ਲਓ ਬਈ ਗਾਈਜ਼, ਤੁਹਾਨੂੰ ਇੱਕ ਗੱਲ ਦੱਸਾਂ, ਮੇਰਾ ਗੁੰਮ ਗਿਆ ਸੀ ਪਰਸ, ਤੇ ਪਰਸ ਜਿਨ੍ਹਾਂ ਨੇ ਲੱਭਿਆ ਉਹਨਾਂ ਨੂੰ ਅਸੀਂ ਹੁਣ ਪਕੌੜਾ ਪਾਰਟੀ ਕਰ ਰਹੇ ਹਾਂ, ਪਕੌੜੇ ਲੈ ਕੇ ਜਾ ਰਹੇ ਹਾਂ, ਕਿਉਂਕਿ ਪਰਸ ਮੈਂ ਕੰਮ ਕਰਕੇ ਆਈ, ਰਸਤੇ 'ਚ ਹੀ ਪਰਸ ਡਿੱਗ ਗਿਆ। ਤੇ ਜਿੱਥੇ ਪਰਸ ਡਿੱਗਿਆ ਉੱਥੇ ਕੁਦਰਤੀ ਪਿੱਛੇ ਜਿਹੜਾ ਵੀਰਾ ਆਉਂਦਾ ਸੀ ਉਹ ਮੈਨੂੰ ਜਾਣਦਾ ਸੀਗਾ, ਉਹਨੇ ਪਰਸ ਚੱਕਿਆ। ਉਹਨਾਂ ਦੀ ਦੁਕਾਨ ਤੋਂ ਮੈਂ ਸਮਾਨ ਲੈਂਦੀ ਹੁੰਦੀ ਆ, ਸਮਾਨ ਲੈਣ ਗਈ, ਉਹ ਕਹਿੰਦੇ ਪਰਸ ਤਾਂ ਇੱਥੇ ਹੈ ਨਹੀਂ। ਪਰ ਜਦੋਂ ਉਹ ਵੀਰਾ ਆਇਆ, ਵੀਰਾ ਕਹਿੰਦਾ ਵੀ ਮੈਂ ਪਿੱਛੋਂ ਚੱਕ ਲਿਆ ਸੀ, ਪਾਰਟੀ ਚਾਹੀਦੀ ਆ ਮੈਨੂੰ ਮਿਕਸ ਪਕੌੜੇ ਦੀ। ਫਿਰ ਆਪਾਂ ਪਕੌੜੇ ਲੈ ਕੇ ਜਾ ਰਹੇ ਹਾਂ ਉਹਨਾਂ ਵਾਸਤੇ। ਅੱਜ APRIL FOOL ਮੈਂ ਕਿਸੇ ਨੂੰ ਬਣਾਉਂਦੀ ਸੀ, ਮੇਰੇ ਹੀ ਬਣ ਗਿਆ।
ਤੁਹਾਡਾ ਹੀ ਬਣ ਗਿਆ।
ਮੇਰੇ ਹੀ APRIL FOOL ਬਣ ਗਿਆ। ਚਲੋ ਕੋਈ ਗੱਲ ਨਹੀਂ, ਮਿਹਨਤ ਦੀ ਕਮਾਈ ਸੀ ਬਾਈ ਗਾਇਜ਼ ਉਹ, ਤਾਂ ਕਰਕੇ ਮਿਲ ਗਈ। ਸ਼ੁਕਰ ਹੈ ਵੀ ਸਾਨੂੰ ਪਰਸ ਮਿਲ ਗਿਆ। ਵੀਰਪਾਲ, ਇੰਨੀ ਸਟ੍ਰੈਸ ਸੀਗੀ ਸਾਨੂੰ ਗਾਇਜ਼, ਅੱਜ ਤਾਂ ਮੇਰੇ ਨਾਲ APRIL FOOL ਹੀ ਹੋ ਗਿਆ ਸੀ ਵੀ ਇੱਕ ਅਪ੍ਰੈਲ ਆ, ਤਾਂ ਅੱਜ ਮੇਰੇ ਨਾਲ ਹੀ APRIL FOOL ਹੋ ਗਿਆ ਬਾਈ। ਮੈਂ ਤਾਂ ਡਰ ਗਈ, ਅਸੀਂ ਤਾਂ ਇੰਨਾ ਡਰੇ ਵੀਰਪਾਲ।
ਅੱਛਾ।
ਹੋਰ ਸਾਰੇ ਰਸਤੇ 'ਚ ਲੱਭਿਆ, ਪਹਿਲਾਂ ਤਾਂ ਅਸੀਂ ਸਾਰਿਆਂ ਨੂੰ ਫੋਨ ਕੀਤਾ, ਸ਼ੁਕਰ ਆ ਵੀ ਮਿਲ ਗਿਆ।
ਅੱਛਾ।
ਬਾਹਲੀ ਸਟ੍ਰੈਸ ਸੀਗੀ। ਮੈਂ Ricky ਨੂੰ APRIL FOOL ਬਣਾਉਣਾ ਸੀ, ਮੇਰੇ ਨਾਲ ਹੀ ਹੋ ਗਿਆ।
ਓ।
ਜੁਝਾਰ ਆ ਜਾਓ, ਦਲੀਆ ਖਾਈਏ। ਹੋਰ ਕੀ, ਸ਼ੁਕਰ ਆ ਸਾਡੇ ਯਾਦ ਆ ਕਿ ਦੁੱਧ ਦੇ ਨਾਮ ਤੋਂ ਆਇਆ ਵੀ ਜੁਝਾਰ ਦਾ ਦੁੱਧ ਲੈ ਕੇ ਆਉਣੇ ਆ, ਵੀ ਪੈਸੇ ਕੱਢਣੇ ਆ, ਪੈਸੇ ਕੱਢਣ ਵਾਲੇ ਪਰਸ ਹੈ ਨਹੀਂ। ਇਹ ਬਾਤ ਹੋਈ ਸਾਡੇ ਨਾਲ ਅੱਜ। ਲੋ ਬਈ ਗਾਇਸ, ਆਪਾਂ ਪਹੁੰਚ ਗਏ ਘਰੇ, ਠੀਕ ਹੈ। ਲੋ ਜੀ, ਬੁਲਬੁਲਾ ਸਿੱਟਾਂ, ਜੁਝਾਰ ਖੇਡੀ ਜਾਂਦਾ ਉਧਰ। ਬੈਲੂਨ ਸਿੱਟਾਂ, ਯੈਲੋ ਕਲਰ ਦਾ ਬੈਲੂਨ। ਜੁਝਾਰ ਮੈਨੂੰ ਦੇਖਣਾ ਹੋਊਗਾ, ਦੇਖਾਂ ਜੁਝਾਰ, ਜੁਝਾਰ ਚਾ ਲੋ
ਬਲੂਨ ਚਾਹੀਏ ਹਮਕੋ। ਆਸ਼ੀ ਆਸ਼ੀ ਆਸ਼ੀ।
ਲੈ। ਆਏ ਹਾਏ ਆਏ ਹਾਏ, ਪੂਰਾ ਖੁਸ਼ ਹੋ ਰਿਹਾ ਤੁਹਾਨੂੰ ਦੇਖ ਕੇ। ਦੇਖੋ, ਕੱਲ Ricky ਗਏ ਨਹੀਂ, ਅੱਜ ਜਾ ਕੇ ਆਈਏ ਅੜੀਸਰ, ਹਨਾ, ਮੱਥਾ ਟੇਕ ਕੇ ਆਈਏ। ਜੁਝਾਰ, ਜੁਝਾਰ ਡਰ ਨਹੀਂ ਕਿਸੇ ਦਾ? ਚੁੱਪ ਕਰਕੇ ਖੜ ਗਿਆ ਸ਼ਾਂਤ ਹੋ ਕੇ। ਦੇਖੀ ਠੀਕ ਘੁੰਮ ਕੇ ਆਉਣੇ
ਇੱਕ ਮਿੰਟ ਰੁਕੋ। ਆ ਉਨਤਾਲੀ ਸਕਿੰਟ ਦੀ ਵੀ ਬਣ ਗਈ। ਮੈਂ ਤਾਂ ਕੈਮਰਾ ਸਾਫ਼ ਕਰੀ, ਕੱਟ ਲੋਗੇ ਮੂਹਰੋਂ।
ਨਹੀਂ ਬਣ ਗਿਆ। ਹਾਂ
ਸਟਾਰਟ ਆ।
ਹਾਂਜੀ ਗਾਇਸ, ਤੇ ਮੇਰਾ ਤਾਂ APRIL FOOL ਬਣ ਗਿਆ ਸੀਗਾ, ਮੈਂ ਤੁਹਾਨੂੰ ਦੱਸਿਆ ਸੀਗਾ, ਬਟ ਮੈਨੂੰ ਇਦਾਂ ਸੀਗਾ ਵੀ ਚੱਲ ਇੱਕ ਅਪ੍ਰੈਲ ਨੂੰ, ਠੀਕ ਹੈ, ਮੈਂ ਵੀ ਤੁਹਾਡੇ ਵਾਸਤੇ ਕੋਈ ਸੋਹਣੀ ਜਿਹੀ ਆਫਰ ਲੈ ਕੇ ਆਵਾਂ। ਮੈਂ ਵੀ ਤੁਹਾਨੂੰ ਜਿੱਦਾਂ ਹੁਣ ਸੀਜ਼ਨ ਗਿਆ ਤਾਂ ਹੈਂਡ ਵਰਕ ਸੂਟਾਂ ਤੇ, ਠੀਕ ਹੈ, ਜਿੰਨਾ ਤੇ ਤੁਹਾਨੂੰ ਫੁੱਲ ਡਿਸਕਾਊਂਟ ਮਿਲ ਸਕਦਾਗਾ, ਠੀਕ ਹੈ, ਤੇ ਉਹ ਤੁਹਾਨੂੰ ਡਿਸਕਾਊਂਟ ਤੇ ਦੇ ਦਾਂ। ਜੇ ਤੁਹਾਨੂੰ ਚਾਹੀਦੇ ਆ ਤਾਂ ਆਪਾਂ ਦੱਸਦੇ ਆ ਤੁਹਾਨੂੰ, ਠੀਕ ਹੈ। ਇੱਕ ਤਾਂ ਆਹ ਵਾਲਾ ਸੂਟ ਆ ਜੀ, ਜਾਰਜੱਟ ਤੇ ਆ, ਟਾਫਟਾ ਲੱਗਿਆ ਹੋਇਆ ਸਾਰੇ ਸੂਟ ਦੇ ਵਿੱਚ, ਹਾਫ ਪਿਓਰ ਦਾ ਨਾਲ ਦੁਪੱਟਾ ਗਾ, ਦੁਪੱਟੇ ਤੇ ਸੇਮ ਲੇਸ ਲੱਗੀ ਹੋਈ ਆ। ਇਹ ਵੀ ਬਿਲਕੁਲ ਜੈਨੂਇਨ ਪ੍ਰਾਈਸ ਤੇ, ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੂਗਾ ਆਪਣੇ ਕੋਲੋਂ, ਠੀਕ ਹੈ। ਜਿਨ੍ਹਾਂ ਨੂੰ ਵੀ ਚਾਹੀਦਾ ਹੋਇਆ, ਇਹਦੀ ਲੈਂਥ ਬਿਆਲੀ ਇੰਚ ਆ, ਘੇਰਾ ਜਿਹੜਾ ਉਹ ਵੀਹ ਇੰਚ ਆ, ਠੀਕ ਆ। ਜਿਨ੍ਹਾਂ ਦਾ ਵੀ ਇੰਨਾ ਨਾਪ ਆ, ਉਹ ਵਾਲੇ ਆਹ ਵਾਲਾ ਸੂਟ ਲੈ ਸਕਦੇ ਹੋ ਜੀ। ਬਹੁਤ ਘੱਟ ਪ੍ਰਾਈਸ 'ਚ ਦਊਂਗੀ, ਬਹੁਤ ਘੱਟ 'ਚ। ਇਸ ਤੋਂ ਬਾਅਦ ਆ ਗਿਆ ਆਹ ਵਾਲਾ ਸੂਟ। ਕਿਸੇ ਦੀ ਵੀ ਲੈਂਥ ਜਿਹੜੀ ਹੈਗੀ ਆ ਅਠੱਤੀ, ਠੀਕ ਹੈ, ਲੈਂਥ ਅਠੱਤੀ ਜਾਂ ਸੈਂਤੀ ਤੇ ਘੇਰਾ ਹੋਵੇ ਵੀਹ, ਇਹਦੇ ਨਾਲ ਸਟ੍ਰੇਟ ਸਲਵਾਰ ਆ, ਸਲਵਾਰ ਤੇ ਫੁੱਲ ਹੈਂਡ ਵਰਕ ਆ, ਦੁਪੱਟੇ ਦੇ ਵਿੱਚ ਹੈਂਡ ਵਰਕ ਆ। ਕਿਸੇ ਨੂੰ ਵੀ ਆਹ ਵਾਲਾ ਸੂਟ ਚਾਹੀਦਾ ਹੋਇਆ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਬਿਲਕੁਲ ਜੈਨੂਇਨ ਪ੍ਰਾਈਸ ਦੇ ਵਿੱਚ ਦਊਂਗੀ, ਠੀਕ ਹੈ। ਕੋਈ ਇਹਦੇ ਵਿੱਚ ਪ੍ਰੋਫਿਟ ਨਹੀਂ ਹੈਗਾ।
Then ਇੱਕ ਆਹ ਵਾਲਾ ਸੂਟ ਆ ਗਿਆ ਜੀ, ਠੀਕ ਹੈ। ਲੈਂਥ ਇਹਦੀ ਚਾਲੀ, ਠੀਕ ਹੈ, ਉਨਤਾਲੀ ਚਾਲੀ, ਘੇਰਾ ਜਿਹੜਾ ਹੈਗਾ ਉੱਨੀ ਜਾਂ ਵੀਹ ਘੇਰਾ, ਠੀਕ ਹੈ। ਜਿਹਨੂੰ ਵੀ ਚਾਹੀਦਾ ਹੋਇਆ, ਬਹੁਤ ਘੱਟ ਰੇਟ ਦੇ ਵਿੱਚ ਸਿਲਕ ਤੇ ਬਣਿਆ ਹੋਇਆ ਸੂਟ ਆ। ਸਲਵਾਰ ਹੈਵੀ ਬਣੀ ਹੋਈ ਆ, ਆਹ ਲੇਸਾਂ ਨਾਲ ਸਾਰੀ ਡਿਜ਼ਾਈਨਿੰਗ ਆ, ਠੀਕ ਹੈ, ਫਰੈਸ਼ ਪੀਸ। Then ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਇੱਕ ਆਹ ਵਾਲਾ ਸੂਟ, ਠੀਕ ਹੈ। ਤੁਸੀਂ ਇਹ ਵੀ ਦੇਖਿਆ ਹੋਣਾ, ਗਰਮੀਆਂ 'ਚ ਪਾਉਣ ਵਾਲਾ ਸੂਟ ਹੈ ਜੀ। ਘੇਰਾ ਸਾਢੇ ਉੱਨੀ, ਜਿਹੜੀ ਲੈਂਥ ਹੈ ਉਹ ਸੈਂਤੀ ਇੰਚ, ਠੀਕ ਹੈ। ਕਿਸੇ ਨੂੰ ਵੀ ਚਾਹੀਦਾ ਹੋਇਆ ਲੈ ਸਕਦੇ ਹੋ। ਮਸ਼ੀਨ ਵਰਕ ਕੀਤਾ ਹੋਇਆ ਗਲੇ ਤੇ, ਸਲਵਾਰ ਤੇ ਵੀ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ ਹੋਈ ਆ, ਠੀਕ ਹੈ। ਘੇਰੇ ਤੇ ਲੇਸ ਲੱਗੀ ਹੋਈ ਆ, ਹਾਫ ਪਿਓਰ ਦਾ ਨਾਲ ਦੁਪੱਟਾ, ਬਹੁਤ ਘੱਟ ਪ੍ਰਾਈਸ ਦੇ ਵਿੱਚ, ਵਿਦ ਸਟਿਚਿੰਗ ਐਵਰੀਥਿੰਗ। Then ਇਸ ਤੋਂ ਬਾਅਦ ਆ ਗਿਆ ਜੀ ਆਹ ਵਾਲਾ ਸੂਟ, ਟਸਰ ਸਿਲਕ ਤੇ ਬਣਿਆ ਹੋਇਆ, ਮਸ਼ੀਨ ਵਰਕ ਆ, ਨਾਲ ਔਰਗੈਂਜ਼ਾ ਦਾ ਦੁਪੱਟਾ। ਘੇਰਾ ਹੈਗਾ ਇੱਕੀ ਇੰਚ ਹੋਊਗਾ ਕਿ ਬਾਈ ਵੀਰਪਾਲ?
ਅ ਬਾਈ ਹੋਣਾ ਦੀਦੀ।
ਘੇਰਾ ਇੱਕੀ ਜਾਂ ਬਾਈ ਹੋਵੇ, ਲੈਂਥ ਛੱਤੀ, ਸੈਂਤੀ ਜਾਂ ਪੈਂਤੀ ਹੋਵੇ, ਕਿਸੇ ਨੂੰ ਵੀ ਚਾਹੀਦਾ ਹੋਇਆ, ਠੀਕ ਹੈ। ਇਹ ਵਾਲਾ ਸੂਟ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਫਰ ਦੇ ਵਿੱਚ ਕੱਢਿਆਗਾ। Then ਇਸ ਤੋਂ ਬਾਅਦ ਆ ਗਿਆ ਜਾਰਜਟ ਤੇ ਆ ਪੀਸ, ਆਰੀ ਵਰਕ ਕੀਤਾ ਹੋਇਆ ਗਲੇ ਤੇ, ਘੇਰੇ ਤੇ, ਚਾਕਾਂ ਤੇ। ਸਾਰੇ ਸੂਟ ਤੁਹਾਨੂੰ ਡਰਾਈ ਕਲੀਨ ਕਰਕੇ ਦਵਾਂਗੇ ਅਸੀਂ, ਠੀਕ ਹੈ ਜੀ, ਡਰਾਈ ਕਲੀਨ ਕਰਕੇ ਦਵਾਂਗੇ ਤੁਹਾਨੂੰ ਸੂਟ, ਕਿਸੇ ਨੂੰ ਵੀ ਚਾਹੀਦਾ ਹੋਇਆ। Then ਇਸ ਤੋਂ ਬਾਅਦ ਆਹ ਵਾਲਾ ਸੂਟ ਆ ਗਿਆ ਜੀ, ਮਸ਼ੀਨ ਵਰਕ ਸਿਲਕ ਤੇ ਰੈਡੀ ਹੋਇਆ ਹੋਇਆ, ਠੀਕ ਹੈ। ਇਸ ਤੋਂ ਬਾਅਦ ਇੱਕ ਆਹ ਵਾਲਾ ਸੂਟ ਆ ਗਿਆ, ਵਿਸਕੋਸ ਜਾਰਜਟ ਹੈਂਡ ਵਰਕ ਆ, ਘੇਰਾ ਅਠਾਰਾਂ ਇੰਚ, ਜਿਹੜੀ ਲੈਂਥ ਹੈ ਉਹ ਉਨਤਾਲੀ ਚਾਲੀ ਇੰਚ। ਇਹਦੀ ਬਾਟਮ ਤੇ ਵੀ ਵਰਕ ਆ, ਚੁੰਨੀ ਵੀ ਡਬਲ ਡਾਈ ਆ ਤੇ ਬਾਟਮ ਤੇ ਵੀ ਵਰਕ ਆ, ਹੈਂਡ ਵਰਕ ਆ।
ਹਾਂ।
ਇਸ ਤੋਂ ਬਾਅਦ ਆ ਗਿਆ ਫਰੈਸ਼ ਪੀਸ ਆ, ਇਹਦੇ ਵਿੱਚ ਕੁਛ ਨਹੀਂ, ਇਹ ਥੋੜਾ ਜਿਹਾ ਡਬਲ ਡਾਈ ਹੋਇਆ ਹੋਇਆ ਸੀਗਾ ਸੈਂਟਰ ਦੇ ਵਿੱਚੋਂ, ਜਮਾ ਫਰੈਸ਼ ਆ। ਵਿਸਕੋਸ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਗਾ, ਦੁਪੱਟੇ ਦੇ ਵਿੱਚ ਵੀ ਵਰਕ ਆ, ਸਲਵਾਰ ਤੇ ਸੇਮ ਵਰਕ ਕੀਤਾ ਹੋਇਆ। ਕਿਸੇ ਨੂੰ ਵੀ ਚਾਹੀਦਾ ਹੋਇਆ, ਫਰੈਸ਼ ਪੀਸ ਆ। ਲੈਂਥ ਜਿਹੜੀ ਹੈਗੀ ਆ ਚਾਲੀ ਇੰਚ, ਘੇਰਾ ਜਿਹੜਾ ਹੈਗਾ ਗਾ ਅਠਾਰਾਂ ਇੰਚ ਜਾਂ ਉੱਨੀ ਇੰਚ ਵਾਲਾ ਬੰਦਾ, ਠੀਕ ਆ, ਲੈ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਫਰੋਕ ਸੂਟ, ਬਿਲਕੁਲ ਹੀ ਜੈਨੂਅਨ ਪ੍ਰਾਈਸ ਦੇ ਵਿੱਚ, ਜਮਾ ਜੈਨੂਅਨ ਪ੍ਰਾਈਸ ਦੇ ਵਿੱਚ। ਸਲਵਾਰ ਤੇ ਹੈਂਡ ਵਰਕ ਆ, ਦੁਪੱਟੇ ਦੇ ਵਿੱਚ ਹੈਂਡ ਵਰਕ ਆ, ਕਲੀਆਂ ਵਾਲੀ ਫਰੋਕ ਆ, ਕਿਸੇ ਨੇ ਵੀ ਲੈਣੀ ਹੋਈ ਲੈ ਸਕਦੇ ਹੋ। ਪਿਓਰ ਸ਼ਿਮਰ ਦੇ ਉੱਪਰ ਰੈਡੀ ਹੋਇਆ ਹੋਇਆ ਪੀਸ ਆ, ਠੀਕ ਹੈ। ਜਿਹੜੀ ਲੈਂਥ ਆ ਉਹ ਸੈਂਤੀ ਇੰਚ ਤਿਆਰ ਆ, ਘੇਰਾ ਕਿੰਨਾ ਵੀ ਹੋ ਸਕਦਾ, ਚੈਸਟ ਤੋਂ ਹੈਗਾ ਵੀਹ ਇੰਚ ਤਿਆਰ ਹੈਗਾ ਗਾ, ਕਮਰ ਸਤਾਰਾਂ ਇੰਚ ਤਿਆਰ ਹੈਗੀ ਆ। ਕਿਸੇ ਨੇ ਵੀ ਲੈਣਾ ਹੋਇਆ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਇਹ ਵਾਲੇ ਸਾਰੇ ਸੂਟਾਂ ਦੇ ਉੱਪਰ ਆਪਾਂ ਸੇਲ ਲਗਾਤੀ ਆ, ਸਕਰੀਨਸ਼ਾਟ ਲੈ ਲਿਓ ਸੂਟ ਦਾ ਤੇ ਮੈਨੂੰ WhatsApp ਕਰ ਦਿਓ। ਬੈਸਟ ਸੇਲ ਹੈ ਇਹ ਤੁਹਾਡੇ ਲਈ, ਸਾਰਿਆਂ ਲਈ, ਕਿਸੇ ਲਈ ਵੀ ਚਾਹੀਦਾ ਹੋਇਆ। ਇੱਕ ਆਹ ਵਾਲਾ ਸੂਟ ਵੀ ਆ, ਇਹ ਵੀ ਸੇਲ ਤੇ ਆ, ਹੈਂਡ ਵਰਕ ਆ, ਲੈਂਥ ਪੈਂਤੀ ਇੰਚ, ਘੇਰਾ ਇੱਕੀ ਜਾਂ ਬਾਈ ਇੰਚ, ਠੀਕ ਹੈ।
ਜਿਹਦੇ ਵੀ ਸਹੀ ਆਉਂਦਾ ਹੋਇਆ ਤੁਸੀਂ ਲੈ ਸਕਦੇ ਹੋ। ਸਲਵਾਰ ਤੇ ਫੁੱਲ ਵਰਕ ਹੈ ਇਹਦੀ, ਸਲਵਾਰ ਤੇ ਫੁੱਲ ਹੈਂਡ ਵਰਕ ਹੈ, ਹੈਵੀ ਹੈਂਡ ਵਰਕ, ਠੀਕ ਹੈ। ਫੋਟੋ ਭੇਜ ਦੂੰਗੀ ਜਿਹਨੇ ਵੀ ਲੈਣਾ ਹੋਊਗਾ। ਪਿਓਰ ਕਰੇਪ ਤੇ ਬਣਿਆ ਹੋਇਆ, ਸਾਰਾ ਹੈਂਡ ਵਰਕ ਆ, ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਤੁਹਾਨੂੰ ਦੇ ਦਾਂਗੇ। ਕਿਸੇ ਨੂੰ ਵੀ ਚਾਹੀਦੀ ਹੋਵੇ, ਇਹ ਵਾਲੇ ਸੂਟਾਂ ਤੇ ਆਪਾਂ ਆਫਰ ਲਗਾਈ ਆ, ਠੀਕ ਹੈ। ਡਰਾਈ ਕਲੀਨ ਕਰਕੇ ਦਵਾਂਗੇ ਸਾਰੇ ਕੱਪੜੇ। ਕਿਸੇ ਨੂੰ ਚਾਹੀਦਾ ਹੋਇਆ, ਘੱਟ ਪ੍ਰਾਈਸ ਦੇ ਵਿੱਚ ਵੀ ਇੰਨੇ ਸੋਹਣੇ ਹੈਂਡ ਵਰਕ ਵਾਲੇ ਸੂਟ ਮਿਲ ਜਾਣ ਤਾਂ ਤੁਸੀਂ ਲੈ ਸਕਦੇ ਹੋ ਬਾਈ, ਠੀਕ ਹੈ। ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਭੇਜ ਦਿਓ, ਮੈਂ ਤੁਹਾਨੂੰ ਪ੍ਰਾਈਸ ਦੱਸ ਦੂੰਗੀ, ਸਾਰਾ ਕੁਝ ਦੱਸ ਦੂੰਗੀ। Then payment advance, ਫਿਰ ਤੁਹਾਡੇ ਨਾਪ ਤੇ ਸੈੱਟ ਹੋ ਕੇ, ਡਰਾਈ ਕਲੀਨ ਹੋ ਹੋ ਕੇ ਤੁਹਾਡੇ ਐਡਰੈਸ ਤੇ ਪਹੁੰਚ ਜਾਣਗੇ, ਠੀਕ ਹੈ ਜੀ। ਤੇ ਆ ਬਈ ਮੈਂ ਤੁਹਾਨੂੰ ਦਿਖਾਉਣਾ ਸੀਗਾ, ਤੁਸੀਂ ਕਿਹਾ ਸੀਗਾ ਵੀ ਪੂਰਾ ਕਲੀਅਰ ਦਿਖਾ ਦਿੰਨੀ ਆ ਮੈਂ ਤੁਹਾਨੂੰ ਸੂਟ, ਠੀਕ ਹੈ। ਆਹ ਦੇਖੋ, ਬਲੈਕ ਸੂਟ ਤੇ ਹੈਂਡ ਵਰਕ ਹੋਇਆ ਹੋਇਆ, ਇਹ ਤੇ ਕੋਈ ਆਫਰ ਨਹੀਂ ਗੀ, ਠੀਕ ਹੈ। ਬਟ ਇਹ ਮੈਂ ਤੁਹਾਨੂੰ ਦਿਖਾ ਦਿੰਨੀ ਆ ਸਾਰਾ। ਦੇਖੋ, ਇਸ ਤਰੀਕੇ ਨਾਲ ਇਹ ਤੇ ਵਰਕ ਹੋਇਆ ਹੋਇਆਗਾ ਬਈ, ਇਹਦੀ ਬੈਕ ਸਾਈਡ ਤੇ ਵਰਕ ਹੋਇਆ ਹੋਇਆਗਾ ਸਾਰਾ, ਠੀਕ ਹੈ। ਇਹ ਵੀਰਪਾਲ ਨੇ ਪਾਇਆ ਸੀਗਾ ਸੂਟ, ਬਹੁਤ ਸੋਹਣਾ ਤਿਆਰ ਹੋਇਆ ਸੀਗਾ। ਕਿਸੇ ਨੇ ਵੀ ਤਿਆਰ ਕਰਵਾਉਣਾ ਹੋਇਆ, ਇਹ ਵਾਲਾ ਕਰਵਾ ਸਕਦੇ ਹੋ ਤੁਸੀਂ। ਨੈਕਸਟ ਜਿਹੜਾ ਮੈਂ ਪਾਇਆ ਸੀ ਵਿਆਹ ਤੇ, ਉਹਦੀ ਕਲੀਅਰ ਪਿਕ ਨਹੀਂ ਸੀ ਮਿਲ ਰਹੀ ਤੁਹਾਨੂੰ, ਤਾਂ ਉਹ ਵੀ ਮੈਂ ਤੁਹਾਨੂੰ ਕਲੀਅਰ ਦਿਖਾ ਦਿੰਨੀ ਆ ਵਰਕ ਸਾਰਾ, ਠੀਕ ਆ। ਆਹ ਵਾਲਾ ਸਾਰਾ ਹੈਂਡ ਵਰਕ ਆ ਬਈ, ਇਹ ਤੇ ਦੇਖ ਸਕਦੇ ਹੋ ਤੁਸੀਂ, ਦਬਕੇ ਦਾ ਕੰਮ ਹੋਇਆ ਹੋਇਆ ਸਾਰਾ, ਠੀਕ ਹੈ। ਬਾਹਾਂ ਤੇ ਦੇਖੋ ਫੁੱਲ ਹੈਂਡ ਵਰਕ ਆ, ਠੀਕ ਹੈ। ਇਹਦੀ ਸਲਵਾਰ ਕਿੱਥੇ ਵੀਰਪਾਲ?
ਪੈਕ ਕੀਤੀ ਪਈ ਉਹਨਾਂ ਦੀ।
ਹਾਂ, ਇਹਦੀ ਸਲਵਾਰ ਪੈਕ ਕੀਤੀ ਹੋਣੀ ਆ, ਉਹ ਵੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ, ਠੀਕ ਹੈ। ਇਹ ਪਾਇਆ ਸੀਗਾ ਆਪਾਂ ਵਿਆਹ ਤੇ, ਆਹ ਪਾਇਆ ਸੀ ਵੀਰਪਾਲ ਨੇ ਵਿਆਹ ਤੇ, ਠੀਕ ਹੈ। ਇਹ ਜਿਹੜੇ ਸੂਟ ਨੇ ਤੁਸੀਂ ਹੈਂਡ ਵਰਕ ਦੇ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ, ਠੀਕ ਹੈ। ਤੁਹਾਨੂੰ ਕਿਉਂਕਿ ਕਲੀਅਰ ਇਹਦਾ ਵਰਕ ਨਹੀਂ ਸੀ ਦਿਖ ਰਿਹਾ, ਤਾਂ ਮੈਨੂੰ ਇਦਾਂ ਸੀ ਵੀ ਤੁਹਾਨੂੰ ਕਲੀਅਰ ਵਰਕ ਦਿਖਾ ਦਿੰਨੀ ਆ ਸਾਰਾ। ਤੇ ਇੱਕ ਜਿਹੜਾ ਸੂਟ ਮੈਂ ਮਨਦੀਪ ਕੇ ਘਰੇ ਪਾ ਕੇ ਗਈ ਸੀ, ਉਹ ਮੈਨੂੰ ਲੱਗਦਾ ਘਰੇ ਆਣਾ ਵੀਰਪਾਲ, ਇਹਦੀ ਵੀ ਉਹ ਦਿਖਾ ਦੇ। ਹਾਂ, ਸਲਵਾਰ ਤੇ ਦੁਪੱਟਾ ਦਿਖਾ ਦੇ ਚੰਗੇ ਤਰੀਕੇ ਨਾਲ।
ਦੁਪੱਟਾ
ਆਹ ਸਲਵਾਰ ਤੇ ਵਰਕ ਆ ਬਈ ਇਹਦੇ। ਦੁਪੱਟਾ ਮੈਨੂੰ ਲੱਗਦਾ ਇਹਦਾ ਆਪਾਂ ਰੱਖਿਆ ਸੀਗਾ, ਸ਼ਾਇਦ ਕੱਢਿਆ ਨਹੀਂ ਹੈਗਾ ਆਪਾਂ ਉਹ ਚੋਂ।
ਪੋਲੀਥੀਨ ਚ ਪਾਇਆ ਸੀ।
ਹਾਂ, ਪੋਲੀਥੀਨ 'ਚ। ਤੇ ਜਿਹੜਾ ਮੈਂ ਆਫਰ ਤੇ ਦਿਖਾਇਆ ਸੀ ਨਾ ਤੁਹਾਨੂੰ ਸੂਟ, ਉਹ ਆ ਰਿਹਾ, ਆ ਰਿਹਾ। ਵਿਸਕੋਸ ਔਰਗੈਂਜ਼ਾ ਦਾ ਦੁਪੱਟਾ, ਇਹਦੀ ਸਲਵਾਰ ਤੇ ਵੀ ਵਰਕ ਆ। ਆਹ ਵਾਲਾ ਚੁੰਨੀ ਆ ਇਹਦੇ ਨਾਲ। ਜਿਹੜੀ ਮੈਂ ਤੁਹਾਨੂੰ ਸ਼ਰਟ ਦਿਖਾਈ ਸੀ ਇੱਥੇ ਪਈ ਸੀ, ਆਹ ਵਾਲੀ, ਆਹ ਵਾਲੀ, this one.
ਉਹਦੀ ਸਲਵਾਰ ਦਿਖਾਉਣੀ ਹੈ ਬਲੈਕ ਦੀ।
ਹਾਂ, ਬਲੈਕ ਦੀ ਸਲਵਾਰ ਦਿਖਾ ਦੇ। ਬਲੈਕ ਦੀ ਸਲਵਾਰ ਤੇ ਚੁੰਨੀ ਆ ਦੇਖ ਲਓ। ਆਹ ਬਲੈਕ ਦੀ ਸਲਵਾਰ ਤੇ ਵਰਕ ਆ, ਠੀਕ ਹੈ। ਤੇ ਆਹ ਵਾਲੀ ਚੁੰਨੀ ਆ, ਪਿਓਰ ਔਰਗੈਂਜ਼ਾ ਦੀ ਚੁੰਨੀ ਆ। ਇਹਦੇ ਨਾਲ ਦੇ ਆਪਣੇ ਕੋਲ ਬਹੁਤ ਆਰਡਰ ਆਏ ਹੋਏ ਨੇ।
ਡਬਲ ਲੈਸ।
ਡਬਲ ਲੇਸ ਲੱਗੀ ਹੋਈ ਆ, ਫੁੱਲ ਪਿਓਰ ਔਰਗੈਂਜ਼ਾ ਦੀ ਚੁੰਨੀ ਆ ਇਹਦੇ ਨਾਲ, ਠੀਕ ਹੈ ਜੀ। ਕਿਸੇ ਨੇ ਬਾਈ ਕਰਨਾ ਹੋਇਆ ਤਾਂ ਤੁਸੀਂ ਇਹ ਵਾਲਾ ਕਰ ਸਕਦੇ ਹੋ ਪੀਸ ਬਾਈ ਕਰਨਾ ਤਾਂ। ਵੀਰਪਾਲ, ਇੱਕ ਕੁੜੀ ਨੇ ਪੁੱਛਿਆਗਾ ਵੀ ਮੇਰਾ ਤੇਰੇ ਨਾਲ ਕੀ ਰਿਸ਼ਤਾ?
ਮੇਰੇ ਨਾਲ?
ਹਾਂ, ਕੱਲ ਵਾਲੇ ਵਲੌਗ ਤੇ ਕਿਸੇ ਨੇ ਕਮੈਂਟ ਕੀਤਾ ਸੀਗਾ।
ਇਹ ਬਹੁਤ ਪੁਰਾਣਾ ਰਿਸ਼ਤਾ ਹੈ।
ਕੀ ਰਿਸ਼ਤਾ ਇਹ ਦੱਸ, ਤੂੰ ਹੀ ਬਿਆਨ ਕਰ ਇਸ ਰਿਸ਼ਤੇ ਨੂੰ। ਇਸ ਰਿਸ਼ਤੇ ਨੂੰ ਕਿਆ ਨਾਮ ਦੂੰ, ਇਹ ਰਿਸ਼ਤਾ ਕਿਆ ਕਹਿਲਾਤਾ ਹੈ।
ਇਹ ਮੇਰੀ ਭੈਣ ਨਿੱਕੀ।
ਨਿੱਕੀ ਭੈਣ ਆ, ਦੇਖ ਮੈਂ ਨਿੱਕੀ ਦੀ ਵੱਡੀ ਭੈਣ ਆ, ਮੈਂ ਇਸ ਨਿੱਕੀ ਦੀ ਵੱਡੀ ਭੈਣ ਆ ਭਾਈ। ਇਹ ਸਾਡੀ ਕੁੜੀ ਹੋਈ ਆ, ਐ ਮੰਨ ਲਓ ਗੋਦ ਲਈ ਹੋਈ ਆ ਅਸੀਂ, ਹਨਾ, ਗੋਦ ਲਈ ਹੋਈ ਆ।
ਹਾਂ, ਹਾਂਜੀ।
ਆਹ ਪਰਸ ਨੇ ਕੱਲ ਰੌਲੇ ਪਵਾ ਦਿੱਤੇ ਸੀ,
ਅੱਜ ਬੈਠਾ ਏ ਸਕੂਨ ਨਾਲ।
ਅੱਜ ਬੈਠਾ ਏ। ਤੇ ਇੱਕ ਕੁੜੀ ਮੈਨੂੰ ਵੀਰਪਾਲ ਕਹਿੰਦੀ ਵੀ ਬੋਲੀ ਸੁਣਾ ਦਿਓ ਪੱਗ ਤੇ, ਕਾਲੀ ਪੱਗ ਤੇ।
ਕਾਲੀ ਪੱਗ ਵਾਲਿਆ।
ਕਨੇਰੀਆਂ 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 ਕਾਲੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਸੁਣਾਤੀ ਬਾਈ ਕਾਲੀ ਪੱਗ ਤੇ ਬੋਲੀ, ਠੀਕ ਹੈ, ਪੱਗ ਤੇ ਬੋਲੀ ਕਿਹਾ ਸੀ, ਕਾਲੀ ਪੱਗ ਤੇ ਤਾਂ ਸੁਣਾਤੀ। ਤੇ ਇੱਕ ਕੁੜੀ ਬਾਈ ਤੁਸੀਂ ਨਾ ਮੈਨੂੰ ਕਾਫੀ ਸਾਰੇ ਮੈਸੇਜ ਆ ਰਿਹਾ WhatsApp ਤੇ, ਦੀਪ ਵਾਲੇ ਸੂਟ ਦਾ ਪ੍ਰਾਈਸ ਦੱਸ ਦਿਓ, ਦੀਪ ਵਾਲੇ ਸੂਟ ਦਾ ਪ੍ਰਾਈਸ ਦੱਸ ਦਿਓ। It ਮੀਨ ਜੇ ਤੁਸੀਂ ਸਾਡਾ ਵਲੌਗ ਚੱਜ ਨਾਲ ਨਹੀਂ ਦੇਖਦੇ। ਮੈਂ ਲਾਸਟ ਤੇ ਕਿਹਾ ਸੀ ਵੀ ਇਹ ਸੂਟ ਅਵੇਲੇਬਲ ਨਹੀਂ ਹੈਗਾ, ਇਹ ਵਾਲਾ ਸੂਟ ਤੁਹਾਨੂੰ ਨਹੀਂ ਮਿਲੂਗਾ, ਸੌਰੀ ਗਾਈਜ਼, ਇਹ ਵਾਲਾ ਸੂਟ ਤੁਹਾਨੂੰ ਕਦੇ ਵੀ ਨਹੀਂ ਮਿਲੂਗਾ।
ਨਹੀਂ।
ਤਾਂ ਪਲੀਜ਼ ਉਹਦਾ ਤੁਸੀਂ ਮੈਨੂੰ ਪ੍ਰਾਈਸ ਨਾ ਪੁੱਛੋ, because ਉਹ ਆਊਟ ਆਫ ਸਟਾਕ ਆ। ਉਹ ਸਾਡੇ ਕੋਲ ਪ੍ਰਾਈ ਉਹ ਸੂਟ ਹੈ ਨਹੀਂ ਗਾ ਉਹ ਸਾਡੇ ਕੋਲ।
ਉਧਰੋਂ ਬਣਾਓ।
ਇੱਧਰੋਂ ਕਾਲੀ ਹੋਣੀ ਆ ਮੈਂ।
ਆਹ ਤੁਸੀਂ ਅਲੀ ਨੂੰ ਦੇਣਾ ਸੀ ਨਾ।
ਤੇ ਬਾਕੀ ਮੈਨੂੰ ਹਨਾ ਇੱਕ ਬਾਹਰੋਂ ਕੁੜੀ ਸੀ, ਕੱਲ੍ਹ ਆਪਾਂ ਸਬਜ਼ੀ ਬਣਾ ਰਹੇ ਸੀਗੇ ਹਨਾ, ਉਹ ਬਾਹਰੋਂ ਕੁੜੀ ਨੇ ਵਿਚਾਰੀ ਨੇ ਕਿਹਾ, ਕਹਿੰਦੀ ਵੀ ਸਾਡੇ ਇੱਧਰ ਕੱਦੂ ਕਹਿੰਦੇ ਆ ਇਹਨੂੰ, ਕਹਿੰਦੀ ਮੈਨੂੰ ਖੁਸ਼ਬੂ ਆ ਗਈ, ਕਹਿੰਦੀ ਬਾਹਰ ਬੈਠਿਆਂ ਨੂੰ ਹਨਾ, ਕੈਨੇਡਾ ਤੋਂ ਸੀਗੇ ਉਹ। ਸਹੀ ਗੱਲ ਆ ਬਈ, ਪੰਜਾਬ ਤਾਂ ਬਹੁਤ ਯਾਦ ਕਰਦਾ ਹਨਾ ਬੰਦਾ, ਇਹ ਗੱਲ ਤਾਂ ਸੱਚੀ ਹੈਗੀ ਆ। ਚਲੋ ਪਰਦੇਸਾਂ 'ਚ ਬੈਠੀਆਂ ਭੈਣਾਂ ਨੂੰ ਬਈ ਬਹੁਤ ਸਾਰਾ ਪਿਆਰ, ਠੀਕ ਆ। ਵਲੌਗ ਰਾਹੀਂ ਸਹੀ, ਚਲੋ ਕੁਛ ਨਾ ਕੁਛ ਤਾਂ ਤੁਹਾਨੂੰ ਦੇਖਣ ਨੂੰ ਮਿਲਦਾ ਹੀ ਆ। ਤੇ ਬਾਕੀ ਤੁਸੀਂ ਪੁੱਛ ਰਹੇ ਸੀ ਕਿ ਮਹਿਰੂਨ ਸੂਟ ਦਾ ਪ੍ਰਾਈਸ, ਉਹ ਬਾਈ ਤੁਸੀਂ ਮੈਨੂੰ WhatsApp ਕਰ ਦਿਓ ਪਲੀਜ਼, ਜੋ ਵੀ ਇਨਕੁਆਇਰੀ ਹੋਊਗੀ ਤੁਹਾਡੀ। ਤੇ ਮੈਂ ਜਦੋਂ ਵੀ ਫ੍ਰੀ ਹੁੰਦੀ ਹੁੰਦੀ ਹਾਂ ਮੈਂ ਜ਼ਰੂਰ ਰਿਪਲਾਈ ਕਰਦੀ ਹੁੰਦੀ ਹਾਂ, ਜਿੰਨਾ ਵੀ ਹੋ ਸਕੇ ਮੈਂ ਜਲਦੀ ਤੋਂ ਜਲਦੀ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ, ਠੀਕ ਹੈ। ਤੇ ਬਾਕੀ ਜਿਹੜਾ ਅੱਜ ਆਪਾਂ ਟੌਪ ਪਾਇਆ ਗਾ, ਇਹ ਆਪਾਂ ਜੂਡੀਓ ਤੋਂ ਲਿਆ ਗਾ ਜੀ, ਠੀਕ ਹੈ, ਪੰਜ ਸੌ ਨੜਿਨਵੇਂ ਰੁਪਏ ਦਾ। ਇਹ ਲਾਸਟ ਸੀਗਾ ਉੱਥੇ। ਹੁਣ ਇਹ ਕਿਸੇ ਦੀ ਇੱਥੇ ਅੱਖ ਵੀ ਹੈਗੀ ਆ ਵੀ ਇਹ ਟੌਪ ਵੀ ਮੈਂ ਲੈ ਲਾਂ, ਕਿਉਂਕਿ ਇਹ ਤੋਂ ਪਹਿਲਾਂ ਇੱਕ ਟੀ-ਸ਼ਰਟ ਤਾਂ ਇਹਨੇ ਮੰਗਵਾ ਲਈ ਜਿਹੜੀ ਮੈਂ ਕੱਲ੍ਹ ਪਾਈ ਸੀ, ਉਹ ਮੈਂ ਚੱਕ ਲਿਆਈ। ਹੁਣ ਟੌਪ 'ਤੇ ਵੀ ਇਹ ਕਹਿੰਦੀ ਵੀ ਦੀਦੀ ਮੇਰੀ ਮੇਰ ਆ, ਕਹਿੰਦੀ ਆਪਣਾ ਕਿਹੜਾ ਕੁਛ ਵੰਡਿਆ। ਮੈਂ ਕਿਹਾ ਚੱਲ ਕੋਈ ਨਾ ਨਿੱਕੀ ਏ ਭੈਣੇ ਨੀ ਵੀ ਯਾਰ ਤਾਂ ਹੋ ਲੈਣ ਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਲੈ ਲਾ ਬਈ, ਆਪਣਾ ਕਿਹੜਾ ਕੁਛ ਵੰਡਿਆ ਹਨਾ, ਕੋਈ ਗੱਲ ਨਹੀਂ। ਬਾਕੀ ਜਿੰਨੀਆਂ ਕੁਐਰੀਆਂ ਨੇ ਤੁਹਾਡੀਆਂ ਸੂਟ ਵਗੈਰਾ ਵਾਸਤੇ ਬਈ ਪਲੀਜ਼ ਤੁਸੀਂ ਮੈਨੂੰ WhatsApp ਕਰ ਦਿਆ ਕਰੋ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ 'ਤੇ। ਇੱਕ ਕੁੜੀ ਨੇ ਕਿਹਾ ਸੀਗਾ ਵੀ ਏ ਆਈ 'ਤੇ ਆਪਦੀ ਫੋਟੋ ਨਾ ਪਾਇਓ, ਗਲਤ ਯੂਜ਼ ਹੋ ਸਕਦਾ ਜਾਂ ਕੁਛ ਵੀ। ਮੈਨੂੰ ਲੱਗਦਾ ਬਈ ਅਸੀਂ ਤਾਂ ਏ ਆਈ 'ਤੇ ਫੋਟੋ ਪਾਈ ਹੋਈ ਨਹੀਂ ਹੈਗੀ। ਬਾਕੀ ਤੁਸੀਂ ਕਿਹੜੀ ਚੀਜ਼ ਦੀ ਗੱਲ ਕਰ ਰਹੇ ਹੋ ਪਲੀਜ਼ ਐਕਸਪਲੇਨ ਕਰ ਦਿਓ ਅਗਲੇ ਕਮੈਂਟ ਦੇ ਵਿੱਚ, ਤਾਂ ਪਤਾ ਲੱਗ ਜੂਗਾ, ਕਿਉਂਕਿ ਮੈਨੂੰ ਪਤਾ ਨਹੀਂ ਲੱਗ ਰਿਹਾ ਵੀ ਤੁਸੀਂ ਕਿਸ ਟੌਪਿਕ ਬਾਰੇ, ਕਿਸ ਚੀਜ਼ ਬਾਰੇ ਗੱਲ ਕਰ ਰਹੇ ਹੋ। ਵੀ ਏ ਆਈ 'ਤੇ ਫੋਟੋ ਨਾ ਪਾਇਓ, ਕਿਤੇ ਗਿੰਬਲੀ ਗਿੰਬਲੀ ਤਾਂ ਨਹੀਂ ਕਹਿ ਰਹੇ ਤੁਸੀਂ, ਜਿਹੜੀ ਐਪ ਆ ਗਈ ਵੀ ਉਹ 'ਤੇ ਨਹੀਂ ਪਾਉਣੀ, ਉਹ ਦੱਸ ਦਿਓ ਮੈਨੂੰ ਤੁਸੀਂ, ਹੈ ਨਾ।
ਲਓ ਬਈ ਗਾਇਸ, ਇਹ ਸੀਗਾ ਆਪਣਾ ਅੱਜ ਦਾ ਬਲੌਗ, ਠੀਕ ਹੈ? ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਬਲੌਗ ਬਹੁਤ ਵਧੀਆ ਲੱਗਿਆ ਹੋਣਾ, ਸੋਹਣਾ ਲੱਗਿਆ ਹੋਣਾ, ਠੀਕ ਹੈ? ਜੇ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੇ ਲੱਗਦੇ ਆ ਆਪਣੇ ਬਲੌਗ, ਠੀਕ ਹੈ? ਤੁਹਾਡੇ ਕਮੈਂਟ ਦਾ ਮੈਂ ਜ਼ਰੂਰ ਰਿਪਲਾਈ ਕਰਿਆ ਕਰੂੰਗੀ ਜਿੰਨਾ ਵੀ ਮੇਰੇ ਤੋਂ ਹੋ ਸਕੇ, ਠੀਕ ਹੈ ਜੀ? ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਬਲੌਗ ਚੰਗਾ ਲੱਗਦਾ ਹੁੰਦਾ। ਜਿਵੇਂ ਆਫਰ ਵਗੈਰਾ ਹੁੰਦੀ ਹੈ ਸੂਟਾਂ ਦੀ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ ਆਪਦੀਆਂ ਭੈਣਾਂ ਨੂੰ, ਰਿਸ਼ਤੇਦਾਰਾਂ ਨੂੰ, ਤਾਂ ਜੋ ਜਿਨ੍ਹਾਂ ਨੇ ਆਫਰ ਵਾਲੇ ਸੂਟ ਲੈਣੇ ਹੁੰਦੇ ਆ ਉਹ ਲੈ ਸਕਣ, ਠੀਕ ਹੈ? ਤੇ ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ, ਤੇ ਤਦ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ। ਜੇ ਕੋਈ ਭੁੱਲ ਚੁੱਕ ਹੋ ਜਾਂਦੀ ਹੈ, ਗਲਤੀ ਹੋ ਜਾਂਦੀ ਹੈ, ਮਾਫ ਕਰ ਦਿਆ ਕਰੋ, ਠੀਕ ਹੈ ਜੀ? ਨੈਕਸਟ ਬਲੌਗ ਦੇ ਵਿੱਚ ਮਿਲਦੇ ਹਾਂ, ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਖੁਸ਼ ਰਹੋ ਬਾਈ ਸਾਰੇ ਜਣੇ।